ਪੰਜਾਂ ਪਿੰਡਾਂ ਨੂੰ ਜਿੰਨਾ ਉਹਨਾਂ ਬਣਦਾ ਮਾਫ ਸੀਗਾ ਪ੍ਰਤੀ ਏਕੜ ਦਸ ਹਜ਼ਾਰ ਰੁਪਏ ਨਾਲ ਉਹ, ਔਰ ਜਿਹੜੇ ਪਸ਼ੂ ਰੁੜ ਗਏ ਉਹਨਾਂ ਦਾ, ਔਰ ਜਿਹੜੇ ਮਕਾਨ ਖਰਾਬ ਹੋ ਗਏ ਉਹਨਾਂ ਦਾ ਲਗਭਗ ਤਿੰਨ ਕਰੋੜ ਦਾ ਕੁਝ ਲੱਖ ਰੁਪਈਆ ਜਿਹੜਾ ਤੇ ਉਹ ਜਿਹੜਾ ਇੱਥੇ ਉਹਨਾਂ ਲੋਕਾਂ ਨੂੰ ਅੱਜ ਆਪਾਂ ਵੰਡਿਆ। ਇਹਨਾਂ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਕੱਲ੍ਹ ਤੱਕ ਸਾਰਿਆਂ ਦੇ ਪੈਸੇ ਆ ਜਾਣੇ ਨੇ। ਇਹ ਬੜੀ ਵੱਡੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਪ੍ਰਤੀ ਏਕੜ ਵੀਹ ਹਜ਼ਾਰ ਰੁਪਈਆ ਮੁਆਵਜ਼ਾ ਜਿਹੜਾ ਉਹ ਦਿੱਤਾ ਹੋਵੇ। ਧੰਨਵਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਸ ਔਖੇ ਵੇਲੇ ਇਹਨਾਂ ਕਿਸਾਨਾਂ ਦੀ, ਇਹਨਾਂ ਮਜ਼ਦੂਰਾਂ ਦੀ, ਜ਼ਿਮੀਂਦਾਰਾਂ ਦੀ ਜਿਹੜੀ ਬਾਂਹ ਫੜੀ ਆ। ਮੈਂ ਸਰਕਾਰ ਦਾ ਆਪਣੀ ਧੰਨਵਾਦ।
ਟੋਟਲ ਅਮਾਉਂਟ ਕਿੰਨੀ ਆ ਜੀ ਸ਼ਾਹਪੁਰ ਦੀ?
ਅੱਜ ਸ਼ਾਹਪੁਰ ਗੁਰਾਇਆ 'ਚ ਜਿਹੜਾ ਪ੍ਰੋਗਰਾਮ ਕੀਤਾ ਗਿਆ, ਉਹ ਜਿਹੜਾ ਪਿਛਲੇ ਦਿਨੀ ਡੇਰਾ ਬਾਬਾ ਨਾਨਕ 'ਚ ਬਹੁਤ ਵੱਡੀ ਤਬਾਹੀ ਹੜ੍ਹਾਂ ਨੇ ਮਚਾਈ ਸੀ, ਉਹਦੇ ਸੰਬੰਧ 'ਚ ਜਿਹੜਾ ਪ੍ਰਤੀ ਏਕੜ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਸੀਐਮ ਸਾਹਿਬ ਵੱਲੋਂ ਅਨਾਉਂਸ ਕੀਤਾ, ਉਹਦਾ ਤੇ ਜਿਹੜੇ ਮਕਾਨ ਖਰਾਬ ਹੋਏ ਨੇ ਜਾਂ ਕਿਸੇ ਦੇ ਪਸ਼ੂ ਆ, ਉਹ ਲਗਭਗ ਤਿੰਨ ਕਰੋੜ ਸਤਾਨਵੇਂ ਲੱਖ ਰੁਪਇਆ ਜ਼ਮੀਨਾਂ ਦਾ ਮੁਆਵਜ਼ਾ ਬਣਦਾ। ਪੰਜਾਂ ਪਿੰਡਾਂ ਦੇ ਲੋਕਾਂ ਨੇ ਇੱਥੇ ਬੁਲਾਇਆ। ਉਸ ਪਸ਼ੂਆਂ ਦਾ ਤਿੰਨ ਲੱਖ ਰੁਪਇਆ ਦੇ ਲਗਭਗ ਇਸ ਤਰ੍ਹਾਂ ਹੀ ਅਠਾਸੀ ਕਿ ਨੱਬੇ ਲੱਖ ਰੁਪਏ ਦੇ ਸਮਥਿੰਗ ਜਿਹੜਾ ਉਹ ਆਪਣਾ ਮਕਾਨਾਂ ਦੇ ਜਿਹੜੇ ਆ ਜਿਨ੍ਹਾਂ ਦੇ ਖਰਾਬ ਹੋਏ ਨੇ, ਉਹ ਜਿਹੜੇ ਨੇ ਅੱਜ ਇੱਥੇ ਵੰਡ ਕੇ ਮੈਂ ਚੱਲਿਆ।
ਜੇ ਮਕਾਨਾਂ ਦੀ ਗੱਲ ਕੀਤੀ, ਪਸ਼ੂਆਂ ਦੀ ਗੱਲ ਕੀਤੀ ਜਾਵੇ, ਉਹਨਾਂ ਕਿਸ ਤਰ੍ਹਾਂ ਪੇਮੈਂਟ ਦਿੱਤੀ ਗਈ ਹੈ?
ਬਿਲਕੁਲ ਜੀ, ਉਹਨਾਂ ਦੇ ਖਾਤਿਆਂ 'ਚ ਪੇਮੈਂਟ ਜਾਣੀ ਹੈ ਜੀ ਹਰ ਬੰਦੇ ਦੇ ਖਾਤੇ।
ਨਹੀਂ, ਕਿੰਨੇ ਕਿਹੜੇ ਪੈਸੇ ਦਿੱਤੇ ਗਏ?
ਦੇਖੋ ਜੀ, ਜਿਹੜਾ ਮਕਾਨ ਬਿਲਕੁਲ ਖਤਮ ਉਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ, ਤਾਂ ਜਿਹੜਾ ਰਿਪੇਅਰ ਵਾਲਾ ਜਿਹਨੂੰ ਤਰੇੜਾਂ ਆ ਗਈਆਂ ਉਹਦਾ ਚਾਲੀ ਹਜ਼ਾਰ ਰੁਪਈਆ ਜਿਹੜਾ ਸਰਕਾਰ ਨੇ ਕੀਤਾ। ਇਹ ਪਹਿਲੀ ਵਾਰੀ ਹੋਇਆ ਕਿ ਚਾਲੀ ਹਜ਼ਾਰ ਰੁਪਈਆ ਕਿਸੇ ਮਕਾਨ ਦੀ ਰਿਪੇਅਰ ਦਾ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਦੇਣ ਦਾ।
ਤੇ ਪਸ਼ੂਆਂ ਬਾਰੇ ਗੱਲ ਕੀਤੀ ਜਾਵੇ,
ਪਸ਼ੂਆਂ ਦਾ ਇੱਕ ਪਸ਼ੂ ਦਾ ਮਟੀਰੀਅਲ ਸੈਂਤੀ ਹਜ਼ਾਰ ਪੰਜ ਸੌ ਰੁਪਈਆ ਇੱਕ ਪਸ਼ੂ ਦਾ ਜਿਹੜਾ ਹੜ੍ਹ ਦੌਰਾਨ ਜਿਹੜੀ ਮੌਤ ਹੋ ਗਈ ਹੈ ਜਾਂ ਰੁੜ ਗਿਆ।
ਹੁਣ ਵੀ ਤਰ੍ਹਾਂ ਨੂੰ ਪੁੱਛਿਆ, ਸ਼ਾਹਪੁਰ ਦੇ ਕਿੰਨੇ ਪਿੰਡਾਂ ਚੱਕ ਵੰਡੇ ਗਏ ਅੱਜ ਤੇ ਕਿੰਨੇ ਕਰੋੜ ਰੁਪਏ ਦਿੱਤਾ ਗਿਆ?
ਲਗਭਗ ਪੰਜ ਪਿੰਡ। ਮੈਂ ਤਾਂ ਦੱਸਿਆ ਕਿ ਤਿੰਨ ਕਰੋੜ ਤੋਂ ਲਗਭਗ ਸਤਾਨਵੇਂ ਲੱਖ ਰੁਪਈਆ ਜ਼ਮੀਨਾਂ ਦਾ ਮੁਆਵਜ਼ਾ, ਤਾਂ ਪਸ਼ੂਆਂ ਦਾ ਵੱਖਰਾ ਤੇ ਮਕਾਨਾਂ ਦਾ ਵੱਖਰਾ। ਵੱਖ-ਵੱਖ ਪਿੰਡਾਂ ਤੋਂ ਆਏ ਮੇਰੇ ਕਿਸਾਨ ਵੀਰੋ, ਮੇਰੀਆਂ ਭੈਣਾਂ, ਤੁਹਾਡਾ ਇੱਥੇ ਆਉਣ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਤਾਂ ਮੈਂ ਗੁਸਤਾਖੀ ਦੀ ਮਾਫੀ ਕਿ ਮੈਂ ਤੁਹਾਡੇ 'ਚ ਲੇਟ ਆਇਆ, ਤਾਂ ਤੁਸੀਂ ਮੈਨੂੰ ਕਾਫੀ ਸਮੇਂ ਤੋਂ ਵੇਟ ਕਰ ਰਹੇ ਹੋ। ਉਹਦਾ ਕਾਰਨ ਹੈ ਕਿ ਸੀਐਮ ਸਾਹਿਬ ਸ਼ਨੀਵਾਰ ਨੂੰ ਸਪੈਸ਼ਲ ਤੌਰ ਤੇ ਡੇਰਾ ਬਾਬਾ ਨਾਨਕ ਜਗ੍ਹਾ ਦੇ ਡਿਸਾਈਡ ਕਰ ਰਹੇ ਆ ਕਿ ਉਹਨਾਂ ਡੇਰਾ ਬਾਬਾ ਨਾਨਕ ਆਉਣਾ ਜਾਂ ਕਲਾਨੌਰ ਆਉਣਾ। ਇਸ ਕਰਕੇ ਮੈਂ ਲੇਟ ਹੋਇਆ। ਮੈਂ ਤਾਂ ਕਰਕੇ ਉਸ ਗੱਲ ਦੀ ਮਾਫੀ ਚਾਹੁੰਦਾ। ਸਭ ਤੋਂ ਪਹਿਲਾਂ ਰਸਨਾ ਨੂੰ ਕਰੋ ਪਵਿੱਤਰ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਰਾਓ, ਆਪਾਂ ਸਾਰੇ ਕਿਸਾਨ ਵੀਰ ਬੈਠੇ ਹਾਂ।
ਆਪਾਂ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਜਦੋਂ ਬਾਰਿਸ਼ਾਂ ਹੋਈਆਂ ਤਾਂ ਬਾਰਿਸ਼ਾਂ ਹੋਣ ਤੋਂ ਬਾਅਦ ਬਹੁਤ ਸਾਰੇ ਜਿਹੜੇ ਫਸਲਾਂ ਦੀ ਬਰਬਾਦੀ ਹੋਈ, ਮਕਾਨਾਂ ਦੀ ਬਰਬਾਦੀ ਹੋਈ, ਪਸ਼ੂਆਂ ਦੀ ਬਰਬਾਦੀ ਹੋਈ, ਬਹੁਤ ਵੱਡਾ ਨੁਕਸਾਨ ਜ਼ਿਮੀਂਦਾਰਾਂ ਦੇ ਚੱਲੇ। ਉਸ ਸਬੰਧ ਵਿੱਚ ਮੈਂ ਤੁਹਾਡੇ ਪਿੰਡ 'ਚ ਆਇਆ ਤਾਂ ਮੇਰੇ ਕੋਲ ਜਿਹੜਾ ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਕਰਕੇ ਹੈ। ਹੁਣ ਤਾਂ ਨਹੀਂ ਲੋਕਾਂ ਨੂੰ ਦਫ਼ਤਰਾਂ 'ਚ ਖੱਜਲ ਖੁਆਰੀ ਹੋਣਾ ਪੈਂਦਾ, ਹੁਣ ਤਾਂ ਨਹੀਂ ਜਾਣਾ ਪੈਂਦਾ ਦਫ਼ਤਰਾਂ 'ਚ। ਹੁਣ ਤਾਂ ਤੁਸੀਂ ਆਨਲਾਈਨ ਕੋਈ ਚੀਜ਼ ਅਪਲਾਈ ਕਰੋ, ਆਪਣੇ ਆਪ ਤੁਹਾਡੀ ਚੀਜ਼ ਰੈਡੀ ਹੋ ਕੇ ਤੁਹਾਡੇ ਘਰਾਂ ਤੱਕ ਪਹੁੰਚਦੀ ਹੈ। ਤਾਂ ਜੋ ਪਿਛਲੀਆਂ ਸਰਕਾਰਾਂ 'ਚ ਹੋਇਆ ਉਹ ਸਾਰਿਆਂ ਨੂੰ ਪਤਾ ਜੋ ਹੁੰਦਾ ਰਿਹਾ, ਲੜਾਈ ਝਗੜੇ, ਮਾਰ ਧਾੜ, ਬੱਸਾਂ ਭਰ ਭਰ ਕੇ ਕੋਰਟਾਂ ਕਚਹਿਰੀਆਂ 'ਚ ਜਾਂਦੀਆਂ ਰਹੀਆਂ। ਮੈਂ ਕਿਹਾ ਤੁਹਾਡੇ ਪਿੰਡ 'ਚ ਤਾਂ ਬੜੀ ਕਿਰਪਾ ਹੈ ਕਿ ਦੋ ਬੱਸਾਂ ਭਰ ਕੇ ਜਾਂਦੀਆਂ ਰਹੀਆਂ। ਬਹੁਤ ਚੰਗੇ। ਜਿਹੜੇ ਬੰਦੇ ਨੂੰ ਪਤਾ ਕਿ ਦੋ ਬੱਸਾਂ ਭਰ ਕੇ ਜਾਂਦੀਆਂ ਰਹੀਆਂ, ਜਿਸ ਤਰੀਕੇ ਨਾਲ ਇਹਨਾਂ welcome ਕੀਤਾ ਉਹ ਇੱਕ ਮਿਸਾਲ ਮਿਸਾਲ ਕੇ ਬਹੁਤ ਵਧੀਆ ਤਰੀਕੇ ਨਾਲ ਪ੍ਰਭਾਤ ਫੇਰੀ ਨਾਲ welcome ਵੀ ਕੀਤਾ। ਏਦਾਂ ਦੇ ਥਾਣੇ ਹੋਣੇ ਚਾਹੀਦੇ ਨੇ ਤੇ ਥਾਣੇ ਇਹ ਕਿ ਪੜ ਪੜ ਲਿਆ ਕੇ ਤਾਂ ਉਹਨਾਂ ਨੂੰ ਲੰਮਿਆਂ ਪਾ ਪਾ ਕੇ ਕੁੱਟੋ ਲੋਕਾਂ ਨੂੰ, ਇਹੋ ਜਿਹੇ ਥਾਣੇ ਨਹੀਂ ਹੋਣੇ ਚਾਹੀਦੇ। ਆਹ ਸੱਜੇ ਇੱਕ ਐਸਐਚਓ ਗੁਰਦਰਸ਼ਨ, ਇੱਧਰ ਆਓ ਤੁਸੀਂ। ਇਹ ਐਸਐਚਓ ਕੋਰੀ ਰੋਡ ਤੇ ਲੱਗਿਆ। ਇਹ ਨਹੀਂ ਲਾਏ ਕਿ ਲੋਕਾਂ ਵਾਸਤੇ ਪੁਰਾਣੇ ਕਿ ਮੈਂ ਫਲਾਣੇ ਨੂੰ ਕਹਿੰਦਾ ਲਿਆ ਕੇ ਉਹਨਾਂ ਚ ਛੱਡੀ ਨਾ ਜਿੰਨਾ ਚਿਰ ਚੀਕਾਂ ਨਾ ਮਾਰ ਕੇ ਸੁਣੂ। ਰਿਕਾਰਡਿੰਗ ਕਰਦੇ ਫੋਨਾਂ ਤੇ ਚੀਕਾਂ ਸੁਣਾਉਂਦੇ ਰਹੇ ਨੇ। ਠੀਕ ਹੈ ਨਾ ਗੱਲ ਮੇਰੀ? ਤਾਂ ਹੁਣ ਤੁਸੀਂ ਦੱਸੋ, ਉਹੀ ਥਾਣੇ ਨੇ ਜਿੱਥੇ ਅੱਜ ਪ੍ਰਭਾਤ ਫੇਰੀਆਂ ਸੱਦੀਆਂ ਜਾ ਰਹੀਆਂ ਨੇ। ਤਾਂ ਮੈਂ ਇਹਨਾਂ ਦੀ ਡਿਊਟੀ ਲਾਈ ਆ ਸਪੈਸ਼ਲੀ ਤੌਰ ਤੇ ਕਿ ਇਸ ਵਾਰੀ ਅਗਲੀ ਵਾਰ ਆਪਾਂ ਕਿਸੇ ਗੁਰਪੁਰਬ ਤੇ ਆਪਾਂ ਅਖੰਡ ਪਾਠ ਸਾਹਿਬ ਵੀ ਉੱਥੇ ਕਰਾਵਾਂਗੇ ਜਾਂ ਸੁਖਮਨੀ ਸਾਹਿਬ ਕਰਾਵਾਂਗੇ ਥਾਣਿਆਂ ਦੇ ਵਿੱਚ ਔਰ ਲੰਗਰ ਲਾਇਆ ਜਾਇਆ ਕਰਨਗੇ। ਆਪਾਂ ਲੰਗਰ ਵੀ ਲਾਵਾਂਗੇ। ਏਦਾਂ ਦੇ ਦਫ਼ਤਰ ਬਣਾਉਣੇ ਨੇ ਤੇ ਕੋਈ ਜਲਾਦਖਾਨੇ ਨਹੀਂ ਬਣਾਉਣੇ, ਆਪਾਂ ਵੀ ਜਲਾਦਖਾਨੇ ਬਣਾਉਣੇ ਨੇ। ਇਹੋ ਜਿਹੇ ਦਫ਼ਤਰ ਹੋਣੇ ਚਾਹੀਦੇ ਨੇ। ਫਿਰ ਦੇਖੋ, ਇਸ ਵਾਰ ਗੁਰੂ ਨਾਨਕ ਪਿਆਰਾ ਸੀਗਾ, ਡੇਰਾ ਬਾਬਾ ਨਾਨਕ, ਦਰਬਾਰ ਸਾਹਿਬ ਤੋਂ ਗੁਰੂ ਸਾਹਿਬ ਜਦੋਂ ਚੱਲੇ ਤਾਂ ਬਟਾਲੇ।
ਰਿੰਕੂ ਆਓ। ਇਹਨਾਂ ਦੇ ਬਾਅਦ ਪ੍ਰਧਾਨ ਵਾਲੇ ਆ ਜਾਣ, ਚੱਕਰੀ ਵਾਲਿਆਂ ਦੇ ਬਾਅਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਧਾਵਾ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਕੀਮਤੀ ਟਾਈਮ ਕੱਢ ਕੇ ਸੰਗਤਾਂ ਨੂੰ ਸੰਬੋਧਨ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ, ਅੱਜ ਰੰਧਾਵਾ ਸਾਹਿਬ ਤੁਹਾਡੇ ਕੋਲ ਪਿੰਡ ਆਏ ਸੀ, ਕੀ ਕਹਿਣਾ ਚਾਹੋਗੇ ਸਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹਿਲਾਂ ਕਹਿੰਦਾ ਵੀ ਰੰਧਾਵਾ ਸਾਹਿਬ ਪਿੰਡ ਆਏ ਸੀ ਇਸ ਮਸਲੇ 'ਚ, ਜਿਹੜੇ ਸਾਡੇ ਹੜ੍ਹ ਕਾਰਨ ਖਰਾਬੇ ਲਿਖੇ ਸੀ, ਮਰੱਬਾ ਵਾਈਜ਼ ਸੜਕੋਂ ਪਾਰ ਜਿਹੜਾ ਨੁਕਸਾਨ ਹੋਇਆ ਸੀ, ਕੁਝ ਅੱਸੀ ਪਰਸੈਂਟ ਲਿਖਿਆ ਸੀ, ਕੋਈ ਸੌ ਪਰਸੈਂਟ ਲਿਖਿਆ ਸੀ ਨੁਕਸਾਨ। ਉਹਦੇ ਸਬੰਧ ਦੇ ਵਿੱਚ ਕੱਲ ਅਸੀਂ ਐਸਡੀਐਮ ਤੇ ਤਹਿਸੀਲ ਪਟਵਾਰੀ ਗਰਦੌਰ ਸਾਰੇ ਉੱਥੇ ਮਿਲੇ ਹਾਂ, ਉਹਨਾਂ ਨੂੰ ਜਾ ਕੇ ਆਪਣੇ ਖਾਤੇ ਨੰਬਰ ਦਿੱਤੇ ਆ ਆਨਲਾਈਨ। ਤੇ ਕੁਝ ਇੱਥੇ ਘਰਾਂ ਦਾ ਨੁਕਸਾਨ ਹੋਇਆ ਜਿਹੜਾ, ਉਹਨਾਂ ਬਾਰੇ ਕੁਝ ਕੱਲ ਲੋਕਾਂ ਨੇ ਉੱਥੇ ਪਰੇਸ਼ਾਨੀ ਬੜੀ ਸੀ ਤਹਿਸੀਲੇ ਜਾਣ ਆਉਣ ਦੀ, ਕੋਈ ਕਹਿੰਦਾ ਸੀ ਜੇ ਫਾਰਮ ਲਿਆਓ, ਕੁਝ ਲਿਆਓ, ਕੁਝ ਕੁਝ ਲਿਆਓ। ਫਿਰ ਕੱਲ ਉਹਨਾਂ ਨੇ ਸਾਨੂੰ ਮਤਲਬ ਪਟਵਾਰੀ ਸਾਹਿਬ ਨੇ ਤਸੱਲੀ ਦਵਾਈ ਵੀ ਕੋਈ ਗੱਲ ਨਹੀਂ, ਤੁਸੀਂ ਖਾਤੇ ਤੇ ਆਪਣਾ ਆਧਾਰ ਕਾਰਡ ਸਾਨ- ਸਾਨੂੰ ਦੇ ਦਿਓ ਖਾਤੇ ਨੰਬਰ ਤੇ, ਅਸੀਂ ਉਹਨਾਂ 'ਚ ਆਪਣੀ ਆਨਲਾਈਨ ਪੇਮੈਂਟ ਪਵਾ ਦਾਂਗੇ। ਅਸੀਂ ਕੱਲ ਕੁਝ ਬੰਦੇ ਸਾਡੇ ਪਿੰਡੋਂ ਗਏ ਵੀ ਆ, ਦਸ ਵੀਹ ਪੰਜਾਹ ਦੇ ਕੇ ਆਏ ਨੇ। ਕੁਝ ਬੰਦਿਆਂ ਦਾ ਅਸੀਂ ਰੰਧਾਵਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਡਾ ਪਿੰਡ ਪਹੁੰਚ ਕੇ ਤੇ ਸਾਨੂੰ ਦੱਸਿਆ ਗਿਆ ਵੀ ਸਾਡੇ ਪਿੰਡ 'ਚ ਇੰਨੇ ਲੱਖ ਇੰਨੇ ਕਰੋੜ ਖਰਾਬਾ ਹੋ ਰਿਹਾ, ਜੋ ਵੀ ਪਸ਼ੂਆਂ ਦਾ ਵਾ, ਘਰਾਂ ਦਾ ਵਾ। ਉਹਨਾਂ ਨੇ ਸਾਨੂੰ ਸਾਡੇ ਪਿੰਡ ਪਹੁੰਚ ਕੇ ਪੰਜਾਂ ਸੱਤਾਂ ਪਿੰਡਾਂ ਨੂੰ ਲਾਗੇ ਲਾਗੇ ਅਹ, ਝਾਗ ਕਰਾਇਆ ਵਾ ਵੀ ਤੁਹਾਡਾ ਇੰਨਾ ਖਰਾਬਾ ਵਾ, ਇੰਨਾ ਪਸ਼ੂਆਂ ਦਾ, ਇੰਨਾ ਮਾਲੀ ਜਾਨੀ ਉਹ ਘਰਾਂ ਦਾ ਨੁਕਸਾਨ, ਜਿਹੜਾ ਜੋ ਜੋ ਵੀ ਖਰਾਬੇ ਪਏ ਆ ਉਹਨਾਂ ਕੱਲੇ ਕੱਲੇ ਨੂੰ ਪਿੰਡ ਵਾਈਜ਼ ਡਿਟੇਲ 'ਚ ਗਿਣਾਤੇ ਆ ਤੇ ਹੁਣ ਲੋਕਾਂ ਦੇ ਆਨਲਾਈਨ ਇੱਕ ਦੋ ਦਿਨਾਂ ਚ ਖਾਤਿਆਂ 'ਚ ਆ ਜਾਣਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰਜੀਤ ਸਿੰਘ, ਪਿੰਡ ਸ਼ਾਹਪੁਰ ਗੋਰਾਇਆ, ਸ਼ੇਰਾ ਪਹਿਲਵਾਨ ਦੇ ਨਾਂ ਤੋਂ ਜਾਣਿਆ ਜਾਂਦਾ। ਤੇ ਜੋ ਪੰਜਾਬ ਸਰਕਾਰ ਨੇ ਕੰਮ ਕੀਤਾ, ਬਹੁਤ ਵਧੀਆ ਕੀਤਾ ਵਾ। ਇਹਨਾਂ ਨੇ ਸਾਡੇ ਪਿੰਡ ਆਣ ਕੇ ਅੱਜ ਮੁਆਵਜ਼ੇ ਦਿੱਤੇ ਨੇ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਜਾਂ ਜਿਨ੍ਹਾਂ ਦੇ ਵੀ ਕੋਈ ਪਸ਼ੂਆਂ ਦਾ ਨੁਕਸਾਨ ਹੋਇਆ ਜਾਂ ਆਪਣੇ ਘਰਾਂ ਮਕਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਇਹਨਾਂ ਨੇ ਮੁਆਵਜ਼ਾ ਦਿੱਤਾ ਆਣ ਕੇ। ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ। ਆਪਾਂ ਅੱਗੇ ਤੋਂ ਵੀ ਇਹਨਾਂ ਦੇ ਨਾਲ ਡਟ ਕੇ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਕਾਰਯੋਗ ਸਾਡੇ ਸੀਐਮ ਭਗਵੰਤ ਮਾਨ ਜੀ, ਆਮ ਪਾਰਟੀ ਸਰਕਾਰ, ਜਿਨ੍ਹਾਂ ਨੇ ਕਿਸਾਨਾਂ ਵਾਸਤੇ ਬਹੁਤ ਕੁਝ ਸੋਚਿਆ ਹੈ ਔਰ ਕਿਸਾਨਾਂ ਦੀ ਮਦਦ ਕੀਤੀ ਹੈ, ਜੋ ਅੱਜ ਸਾਡੇ ਮੰਤਰੀ ਸਾਹਿਬ ਗੁਰਦੀਪ ਸਿੰਘ ਜੀ ਰੰਧਾਵਾ ਸਾਡੇ ਨਗਰ ਵਿੱਚ ਪਹੁੰਚੇ ਹਨ, ਸਾਰਿਆਂ ਕਿਸਾਨਾਂ ਨੂੰ ਮਾਣ ਦਿੱਤਾ ਹੈ। ਜੋ ਬਣਿਆ ਹੋਇਆ ਸਾਡਾ ਨੁਕਸਾਨ ਹੋਇਆ ਖਰਾਬੇ ਦਾ, ਉਹ ਅੱਜ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ। ਇਹ ਪਹਿਲੀ ਵਾਰ ਇਹ ਸਰਕਾਰ ਨੇ ਇਹ ਹੋਇਆ ਕਿ ਘਰ ਆਣ ਕੇ ਲੀਡਰ ਜੋ ਹੈ ਸਰਕਾਰ ਕਿਸਾਨਾਂ ਦੀ ਮਦਦ ਕਰ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ ਔਰ ਸੀਐਮ ਭਗਵੰਤ ਮਾਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।